ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਟੌਪ ਦੀ ਵੈੜ ਸੇਲ ਲਈ ਲੈ ਕੇ ਆਏ ਜੀ। ਗੱਭਣ ਆ ਬਾਈ, ਥੋੜੇ ਕੁ ਦਿਨ ਕਰਮ ਵਾਲੀ ਲੈਂਦੀ ਆ। ਆਓ ਕਰ ਲੈਨੇ ਬਾਈ ਨਾਲ ਗੱਲਬਾਤ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਹੋਰ ਠੀਕ ਹੋ? ਵਧੀਆ ਜੀ।
ਵਧੀਆ ਡਾਕਟਰ, ਤੁਸੀਂ ਸੁਣਾਓ ਜੀ?
ਠੀਕ ਹੈ ਜੀ। ਨਾਮ ਤੇ ਐਡਰੈਸ ਬੋਲ ਦਿਓ।
ਨੌ ਜਮੇਰ, ਪਿੰਡ ਭਦੌੜ ਸੰਨ ਤੇ ਕੋਠੇ ਖਿਆਣ ਸਿੰਘ ਵਾਲੇ।
ਠੀਕ ਹੈ ਬਾਈ।
ਇੱਧਰ ਸੰਨਾ ਨੇੜੇ ਰਹੇ, ਉਧਰ ਭਦੌੜ ਸ਼ਹਿਰ ਨੇੜੇ ਰਹੇ।
ਓਕੇ ਬਾਈ।
ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ।
ਮੋਬਾਈਲ ਨੰਬਰ ਬੋਲ ਦਿਓ।
ਚੁਰਾਸੀ ਦੋ ਸੌ ਛਿਹੱਤਰ ਅਠਾਹਠ ਤਿੰਨ ਸੌ ਬਾਈ।
ਇਹ ਬਾਈ ਦਾ ਕੰਟੈਕਟ ਨੰਬਰ ਆ, ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ।
ਚੁਰਾਸੀ ਛਿਹੱਤਰ ਅਠਾਹਠ ਤਿੰਨ ਸੌ ਬਾਈ।
ਠੀਕ ਹੈ ਬਾਈ। ਬਾਈ ਜਿਹੜੀ ਬੈਠ ਦੇ ਨੇ, ਕਿਹੜਾ ਸੂਆ ਸੂੰਦੀ ਆ?
ਇਹ ਬੈੜ ਸੂੰਦੀ ਆ ਦੂਜਾ ਸੂਆ।
ਕਿੰਨੇ ਦਿਨ ਲਊ?
ਦਿਨ ਇਹ ਹਫਤਾ ਲੈ ਜੂ, ਵੱਡੀ ਹੋ ਕੇ ਸੌਰੀ ਅਗਲਾ ਤੀਜੇ ਵੇਲਾ ਦੂਜੇ ਦੂਜੇ ਬੈਠ ਜਾਣੇ। ਪਹਿਲੇ ਸੂਆ ਤੀਹ ਲੀਟਰ ਚੋਇਆ ਅਗਲੇ, ਬਹੁਤ ਪਲੀ ਪੁਲੀ ਬੈੜ।
ਠੀਕ ਆ ਬਾਈ। ਓਕੇ ਬਾਈ, ਪੂਰੀ ਪਲੀ ਵੀ ਆ।
ਹਾਂ, ਸਕੀਰੀ ਚੋਂ ਲਿਆਂਦੀ ਆ, ਕੋਈ ਆਪਾਂ ਐ ਨਹੀਂ ਵੀ ਮੈਂ ਕਹੀ ਜਾਂ ਮੇਰੀ ਆਪਦੀ ਹੈਗੀ, ਅਗਲਾ ਸ਼ੌਂਕ ਨਾਲ ਸਾਂਭੀ ਵੀ ਆ।
ਠੀਕ ਆ। ਹੂੰ ਢਿੱਲਾਂ ਢੁੱਲਾਂ ਬਹੁਤ ਪਈ, ਢਿੱਲਾਂ ਹੀ ਬਹੁਤ ਪਈਆਂ ਹਨਾ, ਸਾਰੀਆਂ ਬਲ ਢਿੱਲਾਂ ਕੱਢੂ ਫੇਰ ਕਰਮ ਵਾਲੀ ਨੇ ਸੋਣਾ ਲੈ।
ਹਜੇ ਤਾਂ ਬਹੁਤ ਮਣ ਕੇ ਸੁਣਿਆ ਨਹੀਂ, ਪਲੀ ਵੀ ਬੈੜ ਨਹੀਂ ਪੀਪਾ ਦਾ ਅਗਲਾ ਘਿਓ ਚਾਰਿਆ ਵੇਚਣ ਤੋਂ ਉਹ ਚੀਜ਼ ਜਿਹੜੀ ਨਹੀਂ ਚਾਰੀ।
ਠੀਕ ਆ ਬਾਈ, ਕੱਲਾ ਕੱਲਾ ਥਣ ਮੁੱਠੀ ਵਾਲਾ ਥਣ, ਲੇਵਾ ਚੈੱਕ ਕਰ ਲਓ।
ਤੀਹ ਲੀਟਰ ਪੂਰਾ ਮਿਣ ਚੋਇਆ ਮਿਣ ਕੇ, ਹੁਣ ਤਾਂ ਵੱਧ ਦੇਵੇ।
ਓਕੇ, ਬਾਕੀ ਰੁੱਤ ਬਹੁਤ ਚੰਗੀ ਆਉਂਦੀ ਹੈ।
ਸੀਲ ਠੰਡੀ ਬਹੁਤ, ਜਿਵੇਂ ਮਰਜ਼ੀ ਥਣਾ ਥਾਂ ਹੱਥ ਲਈ ਜਾ, ਜਿਵੇਂ ਮਰਜ਼ੀ ਕੋਈ।
ਹੂੰ ਮੁੱਠੀ ਵਾਲਾ ਥਣ ਆ ਬਾਈ। ਚਵਾਈ ਚੁਈ ਕਿਵੇਂ ਸੀ?
ਚੁਆਈ ਤਾਂ ਜਮਾ ਆ ਕਿ ਭੈਣੀ ਉਂਗਲ ਵਰਗੀ ਧਾਰ ਪਊਗੀ ਜਮਾ ਜਮਾ।
ਠੀਕ ਆ ਬਾਈ, ਠੰਡੀ ਸੀਲ ਫੁੱਲ ਆ, ਜਿਵੇਂ ਮਰਜ਼ੀ ਹੱਥ ਲਾਈ ਚੱਲ, ਕੋਈ ਚੱਕਰ ਨਹੀਂ, ਕਹਿਣਾ ਕੁਛ ਨਹੀਂ। ਖੋਲ ਦੇ ਬਾਈ, ਤੋੜ ਦੇ। ਫੁੱਲ ਕੱਦ, ਫੁੱਲ ਬਰੀਡ, ਪ੍ਰਿੰਟ ਪੂਰਾ ਚੰਗਾ।
ਇੰਨੀ ਪਲੀ ਵੀ ਡਾਕਟਰ ਬਾਹਰ ਨਹੀਂ ਸਮੀ ਵੀ।
ਪੁੜਾ ਦੇਖ ਕਰਮ ਵਾਲੀ ਦਾ ਕਿ ਨਹੀਂ ਬਾਈ?
ਹਾਂ, ਪੁੜਾ ਦੇ ਤੇ ਸ਼ੌਂਕ ਨਾਲ ਬਾਹਲੀ ਵੀ ਅਗਲਾ ਕਹਿੰਦਾ ਯਾਰ ਇੰਨੇ ਮੁੱਲ ਦੀਆਂ ਦੋ ਆ ਜਾਣਗੀਆਂ, ਪਰ ਇੱਕ ਹੀ ਵਾਧੂ ਆ ਘਰੇ।
ਹੂੰ ਕਿਆ ਬਾਤ, ਸਹੀ ਗੱਲ ਆ ਬਾਈ।
ਹਾਂ, ਦਸ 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 ਪਰਿਵਾਰ ਜੀ ਹੁਣ ਤਾਂ ਉਹਨਾਂ ਤੋਂ ਡੈਰੀ ਪਾਊਗਾ ਅਗਲਾ।
ਹੂੰ ਬਾਕੀ ਬਾਈ ਚੀਜ਼ ਚੀਜ਼ ਦਾ ਮੁੱਲ ਆ, ਦੋ ਪਿੱਛੇ ਨਹੀਂ ਹੁੰਦਾ ਬਾਈ।
ਲੈ
ਖਰੀਦਣ ਨੂੰ ਤਾਂ ਭਾਈ ਦਸ ਖਰੀਦ ਲਾ ਕਿ ਨਹੀਂ ਬਾਈ?
ਹੂੰ
ਹੂੰ ਚੀਜ਼ ਚੀਜ਼ ਦਾ ਮੁੱਲ ਆ।
ਸ਼ਿੰਗਾਰ ਆ ਇੱਕ ਘਰ ਦਾ,
ਕਿਆ ਬਾਤ ਆ ਬਾਈ, full breed, full beauty, face ਦੇਖੋ, ਬੋਦੀ ਬਾਦੀ ਪੂਰੀ ਚੰਗੀ, ਪ੍ਰਿੰਟ ਪ੍ਰਿੰਟ ਪੂਰਾ ਚੰਗਾ ਕਰਮ ਵਾਲੀ ਦਾ, ਕੁਆਲਿਟੀ ਚੈੱਕ ਕਰ ਲਓ।
ਜਿਵੇਂ
ਕਿਆ ਬਾਤ ਆ।
ਥੱਲੇ ਜਿਵੇਂ ਕਿ ਮਰਜ਼ੀ ਲੈ
ਹਾਂ, ਜਿਵੇਂ ਮਰਜ਼ੀ ਲੈ, ਵਿਹੜੇ ਦੇ ਵਿਚਾਲੇ ਖੜੇ ਆ, ਜਿਵੇਂ ਮਰਜ਼ੀ ਬਹਿ ਜਾ ਥੱਲੇ, ਕੋਈ ਚੱਕਰ ਹੀ ਨਹੀਂ, ਕਹਿਣਾ ਕਰਮ ਵਾਲੀ ਨੇ ਕੁਛ ਨਹੀਂ।
ਥੋੜਾ ਪੜਾ ਬੈਠਦਾ ਹਜੇ ਤਾਂ ਹਫਤਾ ਲਊ, ਹਜੇ ਤਾਂ ਪਈ।
ਹੂੰ ਠੰਡੀ ਬਹੁਤ ਲਊਗੀ। ਹੂੰ ਕੀ ਮੁੱਲ ਆ ਬਈ ਜਾਇਜ਼ ਆ?
ਮੁੱਲ ਦਾ ਇੱਕ ਲੱਖ ਵੀਹ ਹਜ਼ਾਰ ਰੁਪਏ ਹਮਾਨਤਰ ਕਰਦਾ
ਮਾਨਤਾਨ ਹੋ ਜੂ? ਠੀਕ ਹੈ ਜੀ, ਇੱਕ ਲੱਖ ਵੀਹ ਹਜ਼ਾਰ ਰੁਪਿਆ ਮੁੱਲ ਆ, ਮਾਨਤਾਨ ਕੋਈ ਚੱਕਰ ਨਹੀਂ, ਮੌਕੇ ਤੇ ਹੋ ਜਾਊਗਾ। ਪਰ ਵੈੜ ਚੰਗੀ ਆ ਬਈ, ਰਾਜੀ ਆ, ਕੱਦ ਕਾਠ ਵਾਲੀ ਆ, ਮੁੱਲ ਜਾਇਜ਼ ਆ।
ਸ਼ਿੰਗਾਰ ਆ ਬੈੜ, ਇੰਨੀ ਬੈੜ ਪਲੀ ਵੀ ਨਹੀਂ।
ਸਹੀ ਗੱਲ ਆ ਬਈ। ਹੂੰ ਕੱਚੀ ਕੱਚੀ ਪਈ ਆ ਹਜੇ, ਉਸ ਹਿਸਾਬ ਨਾਲ ਅੰਦਾਜ਼ਾ ਲਾਇਓ, ਜਿੱਦੇ ਜਮਾ ਤਿਆਰ ਹੋਊਗੀ ਨਾ, ਪੰਡ ਵਾਲਾ ਲੇਵਾ ਬਣਾਊਗੀ। ਤੇ ਠੀਕ ਆ ਬਾਈ।
ਤੀਹ ਲੀਟਰ ਦੀ ਗਾਰੰਟੀ ਦੇਵਾਂਗੇ। ਤੀਹ ਲੀਟਰ ਤਾਂ ਚੋਇਆ, ਹੁਣ ਤਾਂ ਵੱਧ ਹੀ ਕੱਢਣਾ ਚਾਹੀਦਾ, ਪਲੀ ਵੀ ਬੈੜ।
ਹੂੰ ਸਹੀ ਗੱਲ ਆ ਬਾਈ। ਤੇ ਕਿਸੇ ਵੀਰ ਨੂੰ ਬਾਈ ਵੈੜ ਪਸੰਦ ਆਵੇ, ਬਾਈ ਨਾਲ ਕਨੈਕਟ ਕਰ ਲਿਓ। ਧੰਨਵਾਦ ਜੀ।